ਮੁੱਖ ਮੰਤਰੀ ਭਗਵੰਤ ਮਾਨ ਨੂੰ ਹਸਪਤਾਲ ਤੋਂ ਛੁੱਟੀ ਮਿਲੀ, ਜਿਸ ਤੋਂ ਬਾਅਦ ਉਹਨਾਂ ਨੇ ਉੱਚ ਪੱਧਰੀ ਮੀਟਿੰਗ ਕੀਤੀ ਤੇ ਅੱਜ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਬੜੇ ਕੌਨਫੀਡੈਂਸ ਦੇ ਨਾਲ ਕਹਿ ਦਿੱਤਾ ਕਿ 45 ਦਿਨਾਂ ਦੇ ਅੰਦਰ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ। ਜਿਸ ਕੌਨਫੀਡੈਂਸ ਦੇ ਨਾਲ ਕਿਹਾ ਕਿ ਇਹ ਸਾਰਾ ਕੁਝ ਪੋਸੀਬਲ ਹੈ ਜਾਂ ਉਹ ਦੇ ਦੇਣਗੇ, ਕਿਉਂਕਿ ਪ੍ਰਧਾਨ ਮੰਤਰੀ ਨੂੰ ਸ਼ਿਕਾਇਤ ਵੀ ਮਿਲੀ ਹੈ ਕਿ ਉਹਨਾਂ ਨੂੰ ਪਹਿਲਾਂ 23 ਵਾਲੇ ਹੜ੍ਹਾਂ ਦੇ ਮਾਰ ਜਿਹੜੀ ਹੋਈ ਸੀ, ਉਸ ਤੋਂ ਬਾਅਦ ਜੋ ਉਹਨਾਂ ਨੂੰ ਮੁਆਵਜ਼ਾ ਮਿਲਣਾ ਸੀ ਉਹ ਵੀ ਨਹੀਂ ਮਿਲਿਆ। ਇਸ ਬਾਰੇ ਚਰਚਾ ਕਰਾਂਗੇ ਤੇ ਨਾਲ ਹੀ SunilJakhar ਨੇ ਅੱਜ ਇੱਕ ਵੱਡਾ ਬਿਆਨ ਦੇ ਦਿੱਤਾ, ਜਿੱਥੇ ਕੇਂਦਰ ਸਰਕਾਰ ਦਾ ਤੇ ਰਾਜ ਸਰਕਾਰ ਦਾ ਰੌਲਾ ਚੱਲਿਆ ਹੋਇਆ ਕਿ 12,000 ਕਰੋੜ ਰੁਪਈਆ ਪਿਆ ਹੈ, ਪਰ ਰਾਜ ਸਰਕਾਰ ਕਹਿ ਰਹੀ ਹੈ ਕਿ ਸਿਰਫ 1500 ਕਰੋੜ ਹੈ ਤੇ ਇਸ ਨੂੰ ਲੈ ਕੇ ਜੋ ਇੱਕ ਦੂਸਰੇ ਦੇ ਨਿਸ਼ਾਨੇ ਸਾਧੇ ਜਾ ਰਹੇ ਨੇ, ਉਸੇ ਵਿਚਾਲੇ SunilJakhar ਨੇ ਇੱਕ ਵੱਡਾ ਬਿਆਨ ਦਿੱਤਾ, ਜਿਸ ਤੋਂ ਬਾਅਦ ਹੁਣ ਇਹ ਸਵਾਲ ਹੋ ਗਿਆ ਕਿ ਸੱਚਮੁੱਚ ਪ੍ਰਧਾਨ ਮੰਤਰੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਮਰੇ ਚੋਂ ਬਾਹਰ ਕੱਢ ਦੇਣਗੇ ਜੋ ਦਿੱਲੀ ਜਾਣਗੇ। ਇਸ ਬਾਰੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਕਈ ਮੁੱਦੇ ਨੇ ਪੰਜਾਬ ਦੇ ਜਿਨ੍ਹਾਂ ਦੇ ਉੱਤੇ ਚਰਚਾ ਕਰਨੀ ਬਣਦੀ ਹੈ ਤੇ ਇਸ ਸ਼ੋਅ ਦੇ ਵਿੱਚ ਉਸ ਬਾਰੇ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਵੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਭੱਟੀ ਸਾਹਿਬ, ਮੁੱਖ ਮੰਤਰੀ ਅੱਜ ਲਾਈਵ ਹੋਏ, ਉਹਨਾਂ ਨੇ ਅੱਜ ਕਿਹਾ, ਵੱਡੇ ਵੱਡੇ ਐਲਾਨ ਕੀਤੇ ਕਿ ਮੁਆਵਜ਼ੇ ਜੋ ਦੇਣੇ ਨੇ ਹੜ੍ਹ ਪੀੜਤਾਂ ਨੂੰ, ਜੋ ਉਹਨਾਂ ਦੇ ਘਰ ਢਹਿ ਢੇਰੀ ਹੋ ਗਏ ਨੇ, ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਤੇ ਹੋਰ ਵੀ। ਇਸੇ ਵਿਚਾਲੇ ਉਹਨਾਂ ਨੇ ਇਹ ਕਿਹਾ ਕਿ ਮੁਆਵਜ਼ੇ ਜਿਹੜੇ ਨੇ 45 ਦਿਨਾਂ ਦੇ ਅੰਦਰ ਜਿਹੜੇ ਨੇ ਉਹ ਦੇ ਦਿੱਤੇ ਜਾਣਗੇ। ਕੀ ਜਿਹੜੇ ਕੌਨਫੀਡੈਂਸ ਨਾਲ ਕਿਹਾ ਤੇ 45 ਦਿਨਾਂ ਦੇ ਅੰਦਰ ਮੁਆਵਜ਼ੇ ਮਿਲ ਜਾਣਗੇ, ਕਿਉਂਕਿ ਪਹਿਲਾਂ ਸ਼ਿਕਾਇਤਾਂ ਆਈਆਂ ਸੀ ਕਿ ਸਾਨੂੰ ਤਾਂ ਹਜੇ ਪਿਛਲੇ ਮੁਆਵਜ਼ੇ ਨਹੀਂ ਦਿੱਤੇ।
ਉਹਨਾਂ ਨੇ ਤਾਂ 31 ਮਾਰਚ 2025 ਤੱਕ ਬਕਾਇਦਾ ਤੌਰ ਤੇ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਸੀ ਤੇ ਬਾਕੀ ਕੀ ਰਹਿ ਗਿਆ? ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਸਤਿੰਦਰ ਜੈਨ ਸਾਹਿਬ, ਮੁੱਖ ਮੰਤਰੀ ਸਾਹਿਬ, ਸਾਡੇ ਹਰਪਾਲ ਚੀਮਾ ਸਾਹਿਬ, ਬਕਾਇਦਾ ਤੌਰ ਤੇ ਸਭ ਸਭ ਇਕੱਠੇ ਹੋਏ ਨੇ, ਅਮਨ ਅਰੋੜਾ ਸਾਹਿਬ, ਵੀ ਅਸੀਂ 31 ਮਾਰਚ ਤੱਕ ਬਕਾਇਦਾ ਤੌਰ ਤੇ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਂਗੇ। ਕੀ ਨਸ਼ਾ ਮੁਕਤ ਹੋ ਗਿਆ? ਨਹੀਂ ਹੋਇਆ। ਨਸ਼ੇ ਵਧੇ ਆ, ਘਟੇ ਨਹੀਂ
ਜੀ।
ਤੇ ਸਰਕਾਰ ਕੋਲੇ ਹੁਣ ਉਹਦਾ ਕੋਈ ਜਵਾਬ ਨਹੀਂਗਾ ਵੀ ਅਸੀਂ ਜਵਾਬ ਲੋਕਾਂ ਨੂੰ ਕੋਈ ਦਈਏ ਵੀ ਨਸ਼ਾ ਮੁਕਤ ਕਿਉਂ ਨਹੀਂ ਹੋਇਆ। ਨਸ਼ਿਆਂ ਨਾਲ ਪੰਜਾਬ ਦਾ ਬੜਾ ਪੁਰਾਣਾ ਸੰਬੰਧ, ਉਹਦੇ ਡਿਟੇਲ 'ਚ ਨਹੀਂ ਅਸੀਂ ਜਾਂਦੇ, ਲੇਕਿਨ ਫੇਰ ਵੀ ਜਿਹੜੇ ਸਿੰਥੈਟਿਕ ਨਸ਼ੇ ਆਏ ਨਾ, ਡਰੱਗ ਆਈ ਆ, ਇਹ ਸਾਡੇ ਨੌਜਵਾਨਾਂ ਦਾ ਖੌਅ ਆ।
ਜੀ
ਇਹ ਨੌਜਵਾਨਾਂ ਨੂੰ ਬੜੀ ਤੇਜ਼ੀ ਨਾਲ ਲੈ ਰਹੀ ਹੈ, ਮਾਰ ਰਹੀ ਹੈ, ਖਤਮ ਕਰ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਇਹ ਗੱਲ ਕਹੀ ਸੀ ਵੀ ਜੇ ਕਿਤੇ ਅੱਜ ਸਾਡੀ ਮਰਦਮਸ਼ੁਮਾਰੀ ਹੋ ਜੇ ਤੇ ਸਾਡਾ ਜਿਹੜਾ ਪੰਜਾਬ ਆ, ਜਿਹਨੂੰ ਸਿੱਖ ਆਪਣਾ ਘਰ ਕਹਿੰਦੇ ਆ, ਇੱਥੇ ਵੀ ਅਸੀਂ ਮਿਨੋਰਟੀ ਜਾ ਦਾਂਗੇ, ਘੱਟ ਗਿਣਤੀ ਜਾ ਦਾਂਗੇ। ਬਿਲਕੁਲ ਠੀਕ ਕਿਹਾ ਉਹਨਾਂ ਨੇ।
ਹੁਣ ਜਿਹੜੀ ਇਹ ਗੱਲ ਇਹ ਕਹਿੰਦੇ ਵੀ 45 ਦਿਨਾਂ ਦੀ ਮੁਆਵਜ਼ਾ ਦੇ ਦਿਆਂਗੇ, ਚੰਗੀ ਗੱਲ ਦੇ ਦਿਓਗੇ ਤੁਸੀਂ।
ਜੀ।
ਪਰ ਮੁੱਖ ਮੰਤਰੀ ਸਾਹਿਬ, ਘੱਟੋ ਘੱਟ ਤੁਸੀਂ ਆਪਣੀ ਕੈਬਨਿਟ ਨਾਲ ਗੱਲਬਾਤ ਕਰਦੇ, ਕੈਬਨਿਟ ਦੀਆਂ ਡਿਊਟੀਆਂ ਲਾਉਂਦੇ, ਤੁਸੀਂ ਅਧਿਕਾਰੀਆਂ ਨਾਲ ਗੱਲ ਕਰਦੇ, ਉਹਨਾਂ ਦੀ ਮੀਟਿੰਗ ਕਰਦੇ, ਫਿਰ ਬਿਆਨ ਦਿੰਦੇ ਹੋ ਤੇ ਸ਼ਾਇਦ ਉਹਦਾ ਅਸਰ ਕੁਝ ਹੋਰ ਹੁੰਦਾ।
ਬਿਲਕੁਲ।
ਤੁਹਾਡਾ ਮੰਤਰੀ ਤੇ ਪ੍ਰਧਾਨ ਮੰਤਰੀ ਨੂੰ ਇਹ ਗੱਲ ਕਹਿ ਰਿਹਾ ਵੀ ਸਾਨੂੰ 20,000 ਕਰੋੜ ਦਾ ਜਿਹੜਾ ਪੈਕੇਜ ਦਿੱਤਾ ਜਾਵੇ, ਤੇ ਤੁਹਾਡਾ ਚੀਫ ਸੈਕਟਰੀ ਕਹਿੰਦਾ ਸਾਡਾ ਨੁਕਸਾਨ 13,299 ਕਰੋੜ ਦਾ ਹੋਇਆ।
ਜੀ।
ਕਰੀਬ 7,000 ਕਰੋੜ ਦਾ ਫਰਕ ਹੈ ਤੁਹਾਡਾ। ਤੇ ਇਸੇ ਕਰਕੇ ਪ੍ਰਧਾਨ ਮੰਤਰੀ ਸਾਹਿਬ ਨੇ ਤੁਹਾਨੂੰ ਗੱਲ ਕਹੀ ਸੀ ਵੀ ਤੁਹਾਨੂੰ ਹਿੰਦੀ ਨਹੀਂ ਆਉਂਦੀ, ਮੈਂ ਕੀ ਕਹਿ ਰਿਹਾ। ਤੇ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਗੱਲ ਕਹੀ ਸੀ ਵੀ ਤੁਹਾਡੇ ਕੋਲੇ 12,000 ਕਰੋੜ ਰੁਪਈਆ ਉਹ ਪਿਆ ਤੇ 1600 ਕਰੋੜ ਹੋਰ ਲੈ ਲਓ, ਤੁਹਾਡੇ ਕੋਲ 14,600 ਕਰੋੜ ਰੁਪਈਆ ਹੋ ਗਿਆ।
ਜੀ।
ਹੁਣ SunilJakhar ਵੀ ਇਹ ਗੱਲ ਕਹਿ ਰਹੇ ਨੇ ਕਿ ਵੇਖੋ ਜੀ, ਜਦੋਂ ਜਿਸ ਤਰ੍ਹਾਂ ਮੁੰਡਿਆਂ ਨੂੰ ਉਹਨਾਂ ਨੇ ਕਿਹਾ ਤੈਨੂੰ ਹਿੰਦੀ ਨਹੀਂ ਆਉਂਦੀ ਤੇ ਤੈਨੂੰ ਪਤਾ ਨਹੀਂ ਮੈਂ ਕੀ ਕਿਹਾ, ਤੇ ਕਿਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਵਾਸਤੇ ਜਾਵੇ ਤਾਂ ਵੀ ਕਿਤੇ ਕਮਰੇ ਚੋਂ ਬਾਹਰ ਨਾ ਕੱਢ ਦੇਣ। ਇੰਨੀ ਹਿੰਮਤ ਨਹੀਂ ਹੈ ਕਿ ਤੁਹਾਡੇ ਪ੍ਰਧਾਨ ਮੰਤਰੀ ਵੀ ਮੁੱਖ ਮੰਤਰੀ ਨੂੰ ਬਾਹਰ ਕੱਢ ਦੇ ਕਮਰੇ ਚੋਂ।
ਜੀ।
ਜੇ ਇਹ ਗੱਲ ਕੀਤੀ ਤੇ ਸਾਰੀ ਗਾਜ ਤੁਹਾਡੇ ਡਿੱਗਣੀ ਮੁੜ ਕੇ। ਤੁਹਾਨੂੰ ਤੇ ਪੰਜਾਬ 'ਚ ਅਜੇ ਤੱਕ ਟਕੇ ਸਿਰ ਨਹੀਂ ਕੋਈ, ਤੇ ਤੁਸੀਂ ਗੱਲਾਂ ਕਰਦੇ ਉੱਠ ਕੇ। ਦੂਸਰੀ ਚੀਜ਼, ਇਹ ਕਹਿੰਦੇ 12,000 ਕਰੋੜ ਰੁਪਈਆ, ਉਹ ਕਹਿੰਦੇ ਨਹੀਂ, 15,000 ਕਰੋੜ ਰੁਪਈਆ ਲਾਓ। ਕਿਉਂ? ਆਪਾਂ ਅੱਗੇ ਗੱਲ ਕੀਤੀ ਸੀ ਵੀ ਆਪਣੇ ਕੋਲ ਪੈਸੇ ਪਾਉਣੇ ਸੀ।
ਜੀ।
ਉਹਦੇ ਵਿੱਚੋਂ 649 ਕਰੋੜ ਰੁਪਈਆ ਕਹਿੰਦੇ ਵੀ ਅਸੀਂ ਉਸ ਜਿਹੜੀ ਆਫਤ ਆਈ ਸੀ ਉੱਤੇ ਖਰਚ ਕਰ ਚੁੱਕੇ, ਉਸ ਤੋਂ ਬਾਅਦ ਜਿਹੜੀ ਸੜਕਾਂ ਬਣਾਈਆਂ ਉੱਤੇ ਉਹਨਾਂ ਤੇ ਖਰਚ ਹੋ ਚੁੱਕੇ। ਕੇਪੀ ਸਿਨਹਾ ਜਿਹੜਾ ਇਹਨਾਂ ਦਾ ਚੀਫ ਸੈਕਟਰੀ, ਉਹ ਕਹਿੰਦਾ ਜੀ ਸਾਡੇ ਕੋਲੇ 12,000 ਰੁਪਏ ਪਿਆ ਵਾ। ਜਿਹੜਾ ਵਿੱਤ ਮੰਤਰੀ ਕਹਿੰਦਾ ਜੀ ਉਹ ਕਿਤਾਬਾਂ 'ਚ ਹੀ ਪਿਆ ਵਾ, ਫਿਜ਼ੀਕਲ ਤੌਰ ਤੇ ਪੈਸੇ ਨਹੀਂ ਹੈਗੇ। ਫਿਜ਼ੀਕਲ ਤੇ ਪੈਸੇ ਹੁੰਦੇ ਵੀ ਨਹੀਂ ਗੇ, ਸਿਰਫ ਤੁਸੀਂ ਕਿਸੇ ਨੂੰ ਚੈੱਕ ਕੱਟ ਕੇ ਦਿਓ, ਉਹ ਡਿਸਓਨਰ ਨਹੀਂ ਹੋਏਗਾ, ਉਹਦੀ ਪੇਮੈਂਟ ਉਹਦੇ ਖਾਤੇ 'ਚ ਚੱਲ ਜਾਏਗੀ।
ਜੀ।
ਇਸ ਕਰਕੇ ਜੇ ਮੁੱਖ ਮੰਤਰੀ ਸਾਹਿਬ ਇਹ ਗੱਲ ਨਹੀਂ, ਉਹਨੂੰ ਮੁੱਖ ਮੰਤਰੀ ਇੱਕ ਨਵਾਂ ਨਾਂ ਜ਼ਰੂਰ ਦਿੱਤਾ ਵਾ, ਮਾਈਗ੍ਰੇਟਡ ਲੀਡਰ। SunilJakhar ਵੀ ਮਾਈਗ੍ਰੇਟਡ ਆ ਕਾਂਗਰਸ ਤੋਂ, ਬਿੱਟੂ ਵੀ ਮਾਈਗ੍ਰੇਟਡ ਆ, ਜਿਹੜੇ ਹੋਰ ਬੈਠੇ ਸੀ ਉੱਥੇ ਵੀ ਮਾਈਗ੍ਰੇਟਡ ਨੇ। ਮਨਪ੍ਰੀਤ ਬਾਦਲ ਬਾਰੇ ਕਿਹਾ ਮੈਨੀ ਮੈਨੀ ਟਾਈਮ ਮਾਈਗ੍ਰੇਟਡ।
ਜੀ।
ਮਾਈਗ੍ਰੇਟਡ ਅੱਗੇ ਬੈਠੇ ਸੀ, ਜਿਹੜੇ ਅਸਲੀ ਭਾਜਪਾ ਵਾਲੇ ਸੀ ਤੇ ਪਿੱਛੇ ਬੈਠੇ ਸੀ ਤੀਜੀ ਚੌਥੀ ਕਤਾਰ ਦੇ ਵਿੱਚ।
ਤੇ ਜਿਹੜੇ ਦੀ ਆਪਣਾ ਕੋਈ ਕਿਰਦਾਰ ਨਹੀਂ, ਜਿਨ੍ਹਾਂ ਦਾ ਆਪਣਾ ਕੋਈ ਸਦਾਚਾਰ ਨਹੀਂ, ਉਹ ਦੂਜਿਆਂ ਨੂੰ ਸਿੱਖ ਮੱਤ ਦੇਣ ਡਏ ਨੇ। ਸੁਨੀਲ ਜਾਖੜ ਦੇ ਪਿਤਾ ਕਾਂਗਰਸ 'ਚ ਰਹੇ, ਇਹਨੂੰ ਕਿੰਨੀ ਵਾਰੀ ਟਿਕਟ ਦਿੱਤੀ, ਵੱਖਰੀ ਗੱਲ, ਜਿੱਤਿਆ ਨਹੀਂ। ਇਹਦੇ ਭਤੀਜੇ ਨੂੰ ਦਿੱਤੀ ਟਿਕਟ, ਉਹ ਜਿੱਤ ਗਿਆ। ਕਾਂਗਰਸ ਨੇ ਪ੍ਰਧਾਨ ਬਣਾਇਆ ਇਹਨੂੰ ਪ੍ਰਦੇਸ਼ ਕਾਂਗਰਸ ਦਾ, ਕਿਹੜਾ ਮਾਣ ਨਹੀਂ ਦਿੱਤਾ ਕਾਂਗਰਸ ਨੇ। ਅੱਜ ਤੁਸੀਂ ਬਕਾਇਦਾ ਤੌਰ ਤੇ ਉਸੇ ਕਾਂਗਰਸ ਨੂੰ ਗਾਲਾਂ ਕੱਢਦੇ ਹੋ ਤੁਸੀਂ।
ਜੀ।
ਬਿੱਟੂ ਦੇ ਦਾਦੇ ਨੂੰ ਮੁੱਖ ਮੰਤਰੀ ਬਣਾਇਆ, ਪਹਿਲਾਂ ਮੰਤਰੀ ਬਣਾਇਆ, ਫਿਰ ਬਕਾਇਦਾ ਤੌਰ ਤੇ ਉਹਦੇ ਜਿਹੜਾ ਹੈਗਾ ਸੀ ਚਾਚਾ, ਉਹਨੂੰ ਮੰਤਰੀ ਬਣਾਇਆ, ਫਿਰ ਉਹਦੇ ਜਿਹੜਾ ਹੈਗਾ ਸੀ ਆਪਣਾ ਚਾਚੇ ਦਾ ਪੁੱਤ, ਉਹਨੂੰ ਟਿਕਟ ਦਿੱਤੀ, ਉਹਨੂੰ ਐਮਐਲਏ ਬਣਾਇਆ, ਕਿਹੜਾ ਕੰਮ ਨਹੀਂ ਕੀਤਾ। ਅੱਜ ਤੁਸੀਂ ਉੱਥੇ ਬਹਿ ਕੇ ਢੋਲੀ ਜੇ ਗਾਉਣ ਡਏ ਜੇ। ਤੇ ਮੁੱਖ ਮੰਤਰੀ ਸਾਹਿਬ ਨੂੰ ਜਵਾਬ ਦੇ ਦਿੱਤਾ ਉਹਦਾ, ਲੇਕਿਨ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਜੀ 45 ਦਿਨਾਂ ਦੇ ਅੰਦਰ ਅੰਦਰ ਅਸੀਂ ਸਾਰਿਆਂ ਨੂੰ ਮੁਆਵਜ਼ਾ ਦੇ ਦਾਂਗੇ, ਮੇਰੀ ਗੱਲ ਮੰਨਣ ਅੰਦਰ ਨਹੀਂ ਆਉਂਦੀ। ਇਹ ਜੋ ਮਰਜ਼ੀ ਕਹੀ ਜਾਣ, 45 ਦਿਨਾਂ ਦੇ ਅੰਦਰ ਅੰਦਰ ਤੁਹਾਡੇ ਕੋਲ ਰਿਪੋਰਟ ਤਿਆਰ ਨਹੀਂ ਹੋਣੀ
ਜੀ।
ਵੀ ਕੰਮ ਹੋਇਆ, ਤੇ ਤੁਸੀਂ ਕਿੱਥੋਂ ਮੁਆਵਜ਼ਾ ਦੇ ਦੋਗੇ ਜੀ? ਤੁਸੀਂ ਕਹੋ ਜੀ ਜਲਦ ਤੋਂ ਜਲਦ ਦਿੱਤਾ ਜਾਏਗਾ, ਵੱਖਰੀ ਗੱਲ ਆ। ਨਾਲੇ ਸਰਕਾਰ ਦਾ ਮੰਤਰੀ, ਸਰਕਾਰ ਦਾ ਇੱਕ ਸਾਬਕਾ ਮੰਤਰੀ ਤੇ ਵਿਧਾਇਕ ਮੰਨ ਰਿਹਾ ਵੀ ਸਰਕਾਰ ਨੰਗ ਧੜੰਗ ਜਾ ਕੇ ਕਾਰ ਸੇਵਾ ਵਾਲੇ ਬਾਬਿਆਂ ਕੋਲੇ ਗੋਡੇ ਟੇਕ ਕੇ ਵੀ ਤੁਸੀਂ ਟੁੱਟੀ ਆ, ਤੁਸੀਂ ਬੰਨ ਬੰਨੋ ਬਾਬਾ ਜੀ, ਤੁਹਾਡੇ ਸਿਵਾਏ ਕੋਈ ਨਹੀਂ ਕਰ ਸਕਦਾ। ਸਰਕਾਰਾਂ ਦੇ ਪੱਲੇ ਕੁਝ ਨਹੀਂ ਜੇਗਾ। ਇਹਨਾਂ ਦਾ ਮੰਤਰੀ ਮੰਨਦੇ ਸਾਬਕਾ ਮੰਤਰੀ ਜਾ ਕੇ ਉੱਥੇ। ਇਸ ਕਰਕੇ ਪਹਿਲਾਂ ਜਿਹੜੀ ਮੁੱਖ ਮੰਤਰੀ ਨੇ ਗੱਲ ਕਹੀ ਆ ਸੁਨੀਲ ਜਾਖੜ ਨੇ, ਪਹਿਲਾਂ ਸਲਾਹ ਕਰ ਲਓ ਵੀ ਜਾ ਕੇ ਪ੍ਰਧਾਨ ਮੰਤਰੀ ਨਾਲ ਗੱਲ ਕੀ ਕਰਨੀ ਹੈ। ਲੇਕਿਨ ਮੈਂ ਇਹ ਗੱਲ ਕਹਿੰਦਾ ਵੀ ਪ੍ਰਧਾਨ ਮੰਤਰੀ ਸਾਹਿਬ ਕਦੀ ਵੀ ਮੁੱਖ ਮੰਤਰੀ ਨੂੰ ਆਪਣੇ ਦਫ਼ਤਰ ਚੋਂ ਬਾਹਰ ਨਹੀਂ ਕੱਢਣਾ। ਇਹ ਗੱਲ ਜਿਹੜੀ ਸੁਨੀਲ ਜਾਖੜ ਨੇ ਕੀਤੀ, ਇਹ ਗੈਰ ਜ਼ਿੰਮੇਵਾਰਾਨਾ ਗੱਲ ਕੀਤੀ ਹੈ। ਹਾਲਾਂਕਿ ਅਸੀਂ ਜਿਹੜੇ ਸੁਨੀਲ ਜਾਖੜ ਨਾ ਉਹਨੂੰ ਸੁਧਰੇ ਹੋਏ ਵਿਕਾਸਸ਼ੀਲ ਆਗੂ ਗਿਣਦੇ ਅਸੀਂ ਕਿ ਉਹ ਫਾਲਤੂ, ਲੇਕਿਨ ਇਹੋ ਜਿਹੀਆਂ ਗੱਲਾਂ ਕਰਕੇ ਤੁਸੀਂ ਆਪਣੀ ਜਿਹੜੀ ਆ ਆਪਣੀ ਜਿਹੜੀ ਆਭੇ ਨੂੰ ਆਪ ਘਟਾ ਰਹੇ ਹੋ ਬਾਬਾ ਜੀ।
ਜੀ। ਜੀ ਬਿਲਕੁਲ, ਪੰਜਾਬ ਸਰਕਾਰ ਨੇ ਕਹਿ ਤਾਂ ਦਿੱਤਾ 45 ਦਿਨ, ਪਰ ਇਹ ਆਪਣੀਆਂ ਗੱਲਾਂ 'ਚ ਆਪ ਹੀ ਫਸ ਜਾਂਦੇ ਨੇ। ਹੁਣ ਇਸ ਤੋਂ ਬਾਅਦ ਜੇ 45 ਦਿਨਾਂ 'ਚ ਮੁਆਵਜ਼ਾ ਨਹੀਂ ਦਿੰਦੇ ਫਿਰ ਸਵਾਲ ਹੋਣਗੇ, ਦੇਖਦੇ ਹਾਂ ਉਹਨਾਂ ਦਾ ਕੀ ਜਵਾਬ ਦੇਣਗੇ। ਪਰ ਸਾਹਿਬ, ਅੱਜ ਮਨਜਿੰਦਰ ਸਿੰਘ ਲਾਲਪੁਰਾ ਦੀ ਵੀ ਸੁਣਵਾਈ ਸੀ, ਜੋ 12 ਸਾਲ ਪੁਰਾਣਾ ਮਾਮਲਾ ਹੈ, ਉਸ ਦੇ ਵਿੱਚ ਸੁਣਵਾਈ ਹੋਈ ਤੇ ਉਹਨਾਂ ਨੂੰ 4 ਸਾਲ ਦੀ ਸਜ਼ਾ ਹੋ ਗਈ। ਹੁਣ ਸਵਾਲ ਇਹ ਹੈ ਕਿ ਇਹ ਖਡੂਰ ਸਾਹਿਬ ਦੀ ਜਿਹੜੀ ਸੀਟ ਹੈ ਹੁਣ ਇਹ ਵੀ ਖਾਲੀ ਹੋ ਜਾਵੇਗੀ, ਤਾਂ ਤਰਨ ਤਾਰਨ ਦੇ ਨਾਲ ਕੀ ਫਿਰ ਖਡੂਰ ਸਾਹਿਬ ਦੀ ਵੀ ਜ਼ਿਮਨੀ ਚੋਣ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ?
ਪਹਿਲੀ ਗੱਲ ਤੇ ਮੈਂ ਦੱਸਦਾ ਵੀ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਵਾ, ਉਹਨੂੰ 4 ਸਾਲ ਦੀ ਸਜ਼ਾ ਹੋਈ ਆ। ਜਦੋਂ ਕਿਸੇ ਵਿਅਕਤੀ ਨੂੰ 2 ਸਾਲ ਦੀ ਕਿਸੇ ਕੇਸ ਸਜ਼ਾ ਹੋ ਜਾਂਦੀ ਆ, ਉਹਦੀ ਜਿਹੜੀ ਆ ਉਹ ਮੈਂਬਰਸ਼ਿਪ, ਉਹਦੀ ਵਿਧਾਇਕੀ ਜਾਂ ਸੰਸਦ ਮੈਂਬਰੀ ਖਤਮ ਹੋ ਜਾਂਦੀ
ਜੀ।
ਇੱਥੇ ਉਹਨਾਂ ਨੂੰ 4 ਸਾਲ ਦੀ ਸਜ਼ਾ ਹੋਈ ਆ। ਜੇ 3 ਸਾਲ ਦੀ ਸਜ਼ਾ ਹੁੰਦੀ, ਫਿਰ ਇਹਨਾਂ ਦਾ ਇੱਕ ਬਚਾਅ ਹੈਗਾ ਸੀਗਾ ਵੀ 3 ਸਾਲ ਦੀ ਸਜ਼ਾ ਤੋਂ ਬਾਅਦ ਇਹਨਾਂ ਨੂੰ ਸੈਸ਼ਨ ਕੋਰਟ ਤੋਂ, ਹਾਈ ਕੋਰਟ ਤੋਂ ਬੇਲ ਲੈਣੀ ਪੈਣੀ ਸੀ। ਕੇਸ ਸੈਸ਼ਨ ਕੋਰਟ ਚੱਲਣਾ ਸੀ ਦੁਬਾਰਾ, ਇਹਨਾਂ ਦੀ ਅਪੀਲ ਸੈਸ਼ਨ ਕੋਰਟ 'ਚ ਹੋਣੀ ਸੀ।
ਜੀ।
ਹੁਣ ਤੁਹਾਡੇ ਸਾਹਮਣੇ ਦੋ ਮੰਤਰੀ ਬਕਾਇਦਾ ਤੌਰ ਤੇ ਜ਼ਮਾਨਤ ਤੇ ਨੇ ਇਸ ਵੇਲੇ ਸਾਡੇ। ਇੱਕ ਦਾ ਜ਼ਮੀਨ ਦਾ ਰੌਲਾ ਸੀਗਾ, ਝਗੜਾ ਸੀਗਾ। ਜਿਹੜੇ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਰੀ ਨੇ, ਉਹ ਵੀ ਬੇਲ ਤੇ ਨੇ, ਉਹਨਾਂ ਨੂੰ ਸਜ਼ਾ ਹੋਈ ਹੈ। ਤੇ ਬਕਾਇਦਾ ਤੌਰ ਤੇ ਜੇ ਕਹਿ ਦਈਏ ਅਸੀਂ ਅਮਨ ਅਰੋੜਾ, ਉਹਨਾਂ ਨੂੰ ਵੀ ਸਜ਼ਾ ਹੋਈ ਹੈ।
ਜੀ।
ਉਹਨਾਂ ਨੇ ਆਪਣੀ ਭੈਣ ਦੇ ਘਰ ਹਮਲਾ ਕਰਕੇ ਭੈਣ ਭਰਾ ਦੀ ਕੁੱਟਮਾਰ ਕੀਤੀ ਸੀ, ਉਹਨਾਂ ਨੇ ਵੀ ਜ਼ਮਾਨਤ ਲਈ ਹੈ। ਹੁਣ ਇਹ ਵੀ ਜ਼ਮਾਨਤ ਲਈ ਹੈ ਤੇ ਹਾਈ ਕੋਰਟ ਜ਼ਮਾਨਤ ਲੈ ਲੈਣਗੇ। ਹਾਂ, ਜੇ ਇਹ ਵਿਰੋਧੀ ਧਿਰ ਦਾ ਹੁੰਦਾ ਤੇ ਫਿਰ ਇਮੀਡੀਏਟਲੀ ਸਪੀਕਰ ਨੇ ਇਹਨਾਂ ਨੂੰ ਆਰਡਰ ਕਰ ਦੇਣੇ ਕਿ ਵੀ your membership has been dismissed, ਖਤਮ ਕੀਤੀ ਗਈ। ਤੇ ਜਦੋਂ ਉਹਨਾਂ ਨੇ ਹੁਣ ਇਹ ਕੰਮ ਨਹੀਂ ਕੀਤਾ ਕਿ ਉਹ ਹਾਕਮ ਦੇ ਨਸਬੰਦ ਸਮਾਂ ਦੇ ਦੇਣਗੇ ਜੱਜ ਕਿ ਹਾਈ ਕੋਰਟ ਜ਼ਮਾਨਤ, ਹਾਈ ਕੋਰਟ ਜ਼ਮਾਨਤ ਹੋ ਜਾਏਗੀ। ਜਦੋਂ ਹਾਈ ਕੋਰਟ ਤੋਂ ਜ਼ਮਾਨਤ ਹੋ ਜਾਏਗੀ ਤੇ ਫਿਰ ਇਹ ਕੰਮ ਸਿਸਟਮ ਇਦਾਂ ਚੱਲਦਾ ਰਹੇਗਾ। ਫਿਰ ਇਹਦੇ ਜਿਹੜੇ ਕਿਉਂ ਘੱਟੋ ਘੱਟ ਸਾਲ ਤੇ ਮਾਮੂਲੀ ਗੱਲ ਲੱਗ ਜਾਂਦਾ ਉੱਥੇ ਹਾਈ ਕੋਰਟ ਦੇ ਵਿੱਚ।
ਜੀ।
ਵੈਸੇ ਤੇ ਇਹਦਾ ਕੇਸ ਜਿਹੜਾ ਮੇਰੇ ਖਿਆਲ ਚੱਲੇਗਾ ਉਹਦੇ ਚ ਆਪਣੇ ਸੈਸ਼ਨ ਕੋਰਟ ਦੇ ਵਿੱਚ, ਜ਼ਮਾਨਤ ਹਾਈ ਕੋਰਟ ਲੈਣੀ ਪਏਗੀ, ਸੈਸ਼ਨ ਕੋਰਟ ਕੇਸ ਚੱਲੇਗਾ, ਉੱਥੇ ਵੀ ਸਾਲ ਆਰਾਮ ਨਾਲ ਲੱਗ ਜਾਣਾ। ਜੇ ਸਾਲ ਤੋਂ ਪਹਿਲਾਂ ਉੱਥੋਂ ਕੇਸ ਦੀ ਸੁਣਵਾਈ ਹੋ ਕੇ ਇਹਨਾਂ ਦੀ ਸਜ਼ਾ ਬਹਾਲ ਰਹਿੰਦੀ ਹੈ ਤੇ ਫਿਰ ਇਹਨਾਂ ਦੀ ਮੈਂਬਰਸ਼ਿਪ ਜਾਏਗੀ, ਫਿਰ ਕੋਈ ਵਿਚਾਰ ਨਹੀਂ।
ਠੀਕ। ਹੂੰ।
ਇਸ ਕਰਕੇ ਹਾਲ ਦੀ ਘੜੀ ਤੇ ਦੋ ਮੰਤਰੀ ਜਿਹੜੇ ਜਿਹਨਾਂ ਕੇਸ ਸਜ਼ਾ ਹੋਈ ਸੀ ਉਹ ਬੈਠੇ ਤੇ ਇਹਨੂੰ ਜਿਹੜੇ ਕਿਸੇ ਨੇ ਕੀ ਕਹਿਣਾ ਕੀ ਨਹੀਂ ਕਹਿਣਾ, ਹਾਈ ਕੋਰਟ ਤੋਂ ਜ਼ਮਾਨਤ ਮਿਲ ਜੇਗੀ, ਆ ਜਾਏਗੀ ਬਾਹਰ, ਬੱਚਾ ਤਾਂ ਕੇ ਬਿਤਾ ਦੇ ਕੇ ਫਿਰ।
ਜੀ।
ਲੇਕਿਨ ਨੈਤਿਕਤਾ ਨਹੀਂ, ਜਿਹੜੀ ਪਾਰਟੀ ਨੈਤਿਕਤਾ ਦਾ ਪਾਠ ਪੜ੍ਹਾਉਂਦੀ ਸੀ, ਜੇ ਉਹਦੇ ਵਿੱਚ ਨੈਤਿਕਤਾ ਖਤਮ ਹੋ ਗਈ ਤੇ ਫਿਰ ਅਸੀਂ ਕਿਸੇ ਨੂੰ ਕੀ ਕਹਿ ਸਕਦੇ?
ਬਿਲਕੁਲ।
ਨੈਤਿਕਤਾ ਤੇ ਇਹ ਕਹਿੰਦੀ ਹੈ ਵੀ ਤੁਹਾਡੇ ਤੇ ਇਲਜ਼ਾਮ ਸਾਬਤ ਹੋ ਗਿਆ, ਸਜ਼ਾ ਹੋ ਗਈ ਆ, ਉਸ ਵੇਲੇ ਤੁਸੀਂ ਆਪ ਅਸਤੀਫਾ ਦੇ ਦਿਓ, ਚੁੱਕੋ ਜੀ ਮੇਰਾ ਅਸਤੀਫਾ, ਇਲੈਕਸ਼ਨ ਕਰਾਓ ਜਾ ਕੇ।
ਜੀ।
ਲੇਕਿਨ ਕੁਰਸੀ ਜਿਹੜੀ ਬੜੀ ਨਾਮੁਰਾਦ, ਛੱਡਣ ਨੂੰ ਜੀ ਨਹੀਂ ਕਰਦਾ ਕਿਸੇ ਜੀ।
ਜੀ। ਭੱਟੀ ਸਾਹਿਬ, ਸੁਖਬੀਰ ਸਿੰਘ ਬਾਦਲ ਨੋਟਾਂ ਦਾ ਕਹਿ ਸਕਦੇ ਹਾਂ ਕਿ ਟਰੈਕਟਰ ਲੈ ਕੇ ਘੁੰਮ ਰਹੇ ਨੇ ਕਿ ਜਦੋਂ ਪਿੰਡ ਵਿੱਚ ਜਾਂਦੇ ਨੇ, ਇੰਨੇ ਲੱਖ ਇਸ ਪਿੰਡ ਨੂੰ ਦਿੱਤਾ, ਇੰਨੇ ਲੱਖ ਇਸ ਪਿੰਡ ਨੂੰ ਦਿੱਤਾ, ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਜਿਸ ਦੇ ਉੱਤੇ ਐਸਜੀਪੀਸੀ ਮੈਂਬਰਾਂ ਨੇ ਇਲਜ਼ਾਮ ਲਗਾਏ ਨੇ ਕਿ ਇਹ ਜੋ ਪੈਸੇ ਨੇ ਇਹ ਬਾਦਲ ਦੇ ਪੱਲਿਓਂ ਨਹੀਂ ਹੈ, ਬਲਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਚੋਂ ਜਾ ਰਹੇ ਨੇ। ਤੇ ਕਹਿੰਦੇ ਵੰਡੀ ਇਹ ਜਾਂਦੇ, ਸਾਨੂੰ ਬਰਦਾਸ਼ਤ ਨਹੀਂ ਹੈ, ਸੰਗਤ ਨੂੰ ਵੀ ਬਰਦਾਸ਼ਤ ਨਹੀਂ ਹੈ ਕਿ ਕੋਈ ਸਿਆਸਤਦਾਨ ਇਸ ਦਾ ਫਾਇਦਾ ਚੁੱਕੇ।
ਵੇਖੋ, ਮੈਂ ਨਹੀਂ ਕਹਿੰਦਾ ਵੀ ਉਹਨਾਂ ਆਪਣੇ ਕੋਲੋਂ ਪੈਸੇ ਵੰਡੇ ਕਿ ਸ਼੍ਰੋਮਣੀ ਕਮੇਟੀ ਦੇ ਵੰਡੇ ਨੇ, ਲੇਕਿਨ ਬੇਸ਼ੱਕ ਉਹ ਆਪਣੀ ਜੇਬ ਚੋਂ ਵੰਡਣ, ਲੇਕਿਨ ਇਹ ਕਹਿਣਾ, ਇਹ ਲੋਕਾਂ ਨੇ ਕਹਿਣਾ ਹੀ ਕਹਿਣਾ ਵੀ ਇਹ ਸ਼੍ਰੋਮਣੀ ਕਮੇਟੀ ਦੇ ਪੈਸੇ ਨੇ।
ਜੀ।
ਸ਼੍ਰੋਮਣੀ ਕਮੇਟੀ ਨੇ ਇੰਨੀ ਗੱਲ ਕਹੀ ਵੀ 77 ਲੱਖ ਰੁਪਇਆ ਹੁਣ ਤੱਕ ਅਸੀਂ ਵੰਡ ਚੁੱਕੇ, ਦੱਸੋ ਵੰਡਿਆ ਕਿੱਥੇ, ਦੱਸ ਦਿਓ ਸਾਨੂੰ।
ਜੀ।
ਉਹਨਾਂ ਕਿਹਾ ਜਿਹੜੀ ਪੈਲੀਆਂ ਪੱਧਰੀਆਂ ਕਰਨ ਵਾਸਤੇ, ਉੱਥੋਂ ਰੇਤ ਚੁੱਕਣ ਵਾਸਤੇ ਅਸੀਂ 8 ਲੱਖ ਲੀਟਰ ਡੀਜ਼ਲ, 8 ਲੱਖ ਲੀਟਰ ਡੀਜ਼ਲ ਦਿਆਂਗੇ ਅਸੀਂ। ਤੇ 20 ਕਰੋੜ ਰੁਪਇਆ ਉਹਨਾਂ ਨੇ ਹੋਰ ਰੱਖ ਲਿਆ ਇਹਨਾਂ ਭੁਚਾਲ ਆਪਣੇ ਹੜ੍ਹ ਪੀੜਤਾਂ ਲਈ ਵੀ ਉਹਨਾਂ ਨੂੰ ਦਿਆਂਗੇ ਅਸੀਂ। ਤੇ ਨਾਲ ਇਹ ਵੀ ਕਹੀ ਜਾਂਦੇ ਵੀ ਅਸੀਂ ਸਾਰੇ ਮੈਂਬਰਾਂ ਨੂੰ ਅਪੀਲ ਕਰਦੇ ਵੀ ਕਰੋ ਤੁਸੀਂ, ਲੇਕਿਨ ਇਹਨਾਂ ਦੀ ਦੋ ਘਟਨਾਵਾਂ ਦੀ ਮੈਂ ਜ਼ਿਕਰ ਕਰੂੰਗਾ। ਕੱਲ੍ਹ ਬਕਾਇਦਾ ਤੌਰ ਤੇ ਨਾਨਕਿਆਣਾ ਸਾਹਿਬ ਜਿਹੜੇ ਮੈਨੇਜਰ ਨੂੰ ਇਹਨਾਂ ਇਜਾਜ਼ਤ ਦਿੱਤੀ ਸੀਗੀ ਤੇ ਉਹ 6 ਸਤੰਬਰ ਨੂੰ ਇੱਕ ਚਿੱਠੀ ਲਿਖੀ ਸੀ ਐਸਜੀਪੀਸੀ ਨੂੰ ਵੀ ਸਾਨੂੰ ਇਹ ਦੱਸਿਆ ਜਾਵੇ ਵੀ ਸਾਡੇ ਕੋਲ ਕੋਈ ਪਾਵਰ ਹੈਗੀ ਕਿਸੇ ਨੂੰ ਡੀਜ਼ਲ ਪਾ ਕੇ ਦੇਣ ਦੀ ਕਿ ਦੇਣ ਦੀ। ਤੇ ਮੀਤ ਸਕੱਤਰ ਚਿੱਠੀ ਕੱਢਦਾ ਉਹਨਾਂ ਨੂੰ ਵੀ ਤੁਹਾਡੇ ਕੋਲ ਪਾਵਰ ਇੰਨੀ ਵੀ 3000 ਲੀਟਰ ਤੱਕ ਤੁਸੀਂ ਡੀਜ਼ਲ ਕਿਸੇ ਨੂੰ ਦੇ ਸਕਦੇ ਜੀ। ਕੱਲ੍ਹ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਟੈਂਕਰਾਂ 'ਚ ਭਰ ਕੇ ਉਹ ਡੀਜ਼ਲ ਜਾਂਦੇ ਵਿਖਾਏ ਗਏ ਵੀ ਉਹ ਜਾ ਰਹੇ ਨੇ ਉੱਥੇ। ਲੇਕਿਨ ਕੁਝ ਮੈਂਬਰਾਂ ਨੇ ਇਤਰਾਜ਼ ਕੀਤਾ ਸੀ ਵੀ ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਗੂ ਕੀ ਕਰਦੇ ਸੀ, ਇੱਥੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਕੋਈ ਨਹੀਂ ਬੁਲਾਇਆ ਗਿਆ। ਉਹਦੀ ਮੰਗ ਬਿਲਕੁਲ ਠੀਕ ਹੈਗੀ, ਦਰੁਸਤ ਹੈਗੀ ਗੱਲ ਉਹਨਾਂ ਦੀ ਵੀ ਇੱਥੇ ਡਿਊਟੀ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਲੱਗਣੀ ਚਾਹੀਦੀ ਤਾਂ ਕਿ ਕਿਸੇ ਪ੍ਰਕਾਰ ਦੀ ਕੁਤਾਹੀ ਨਾ ਹੋ ਸਕੇ।
ਜੀ।
ਲੇਕਿਨ ਉਹਦੇ ਆਉਣ ਨਾਲ ਫਿਰ ਸ਼ੰਕਾ 'ਚ ਆ ਗਈ ਗੱਲ ਵੀ ਉਹ ਨਾ ਆਪਣੇ ਟਰੈਕਟਰਾਂ 'ਚ ਪਵਾ ਲਿਆ ਜੀ ਪੈਸੇ, ਆਪਣੇ ਟਰੈਕਟਰਾਂ 'ਚ ਪਵਾ ਲਏ ਤੇਲ ਉਹਨਾਂ ਨੇ। ਇਹ ਦੋਸ਼ ਲੱਗਣੇ ਲੱਗਣੇ ਫਿਰ। ਹੁਣ ਸੁਖਬੀਰ ਸਿੰਘ ਬਾਦਲ ਤੇ ਇਸ ਕਰਕੇ ਦੋਸ਼ ਲੱਗਦੇ ਨੇ ਇਹ ਵੀ ਉਹ ਸ਼੍ਰੋਮਣੀ ਕਮੇਟੀ ਦੁਆਰਾ ਪੈਸੇ ਜਿਹੜੇ ਲੈ ਕੇ ਉੱਥੋਂ ਵੰਡ ਰਹੇ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਤੇ ਬਾਦਲ ਪਰਿਵਾਰ ਦਾ ਕਬਜ਼ਾ ਹੈ।
ਜੀ।
ਜੋ ਉਹਨੂੰ ਕਹਿਣਗੇ ਧਾਮੀ ਨੂੰ, ਇਹ ਉਹੀ ਕੁਝ ਕਰਨਗੇ, ਦੂਜਾ ਕੁਝ ਆਪਣੇ ਕੋਲ ਕੁਝ ਨਹੀਂ ਕਰ ਸਕਦੇ।
ਇਸ ਕਰਕੇ ਇਹ ਬਕਾਇਦਾ ਤੌਰ ਤੇ ਦੋਸ਼ ਲੱਗਦੇ ਰਹਿਣਗੇ। ਸਾਨੂੰ ਨਹੀਂ ਪਤਾ ਸੁਖਬੀਰ ਸਿੰਘ ਬਾਦਲ ਨੂੰ ਪੈਸੇ ਕਿਸੇ ਨੇ ਦਿੱਤੇ, ਆਪਣੀ ਜੇਬ 'ਚੋਂ ਵਰਤਦਾ, ਕੋਈ ਸਿਪਾਹ ਸਲਾਰ ਦੇ ਗਿਆ ਜਾਂ ਐਸਜੀਪੀਸੀ ਦੇ, ਇਹ ਸਾਡਾ ਕੰਮ ਨਹੀਂ ਹੈਗਾ। ਸਾਡਾ ਕੰਮ ਦੱਸਣਾ ਲੋਕਾਂ ਨੂੰ ਹੈਗਾ ਵਾ ਵੀ ਇਹ ਦੋਸ਼ ਵਿਰੋਧੀ ਧਿਰ ਲਾ ਰਹੀ ਹੈ।
ਜੀ।
ਤੇ ਦੋਸ਼ ਜਾਇਜ਼ ਨੇ ਉਹਨਾਂ ਦੇ, ਦੋਸ਼ ਬਿਲਕੁਲ ਜਾਇਜ਼ ਨੇ ਉਹਨਾਂ ਦੇ। ਜੇ ਉਹਨਾਂ ਦੋਸ਼ਾਂ ਦੀ ਪੜਤਾਲ ਕੀਤੀ ਜਾਵੇ ਤੇ ਮੇਰੇ ਖਿਆਲ ਸ਼ਾਇਦ ਇਹਦੇ ਵਿੱਚੋਂ ਬੜਾ ਕੁਝ ਨਿਕਲੂਗਾ। ਅਗਲੀ ਗੱਲ, ਇਹਨਾਂ ਦਾ ਇੱਕ ਖੱਟੜਾ ਮੈਂਬਰ, ਉਹਨੇ ਇੱਕ ਗੁਰਦੁਆਰੇ ਦੇ ਵਿੱਚੋਂ 250 ਜਿਹੜੀ ਬੋਰੀ ਸੀ ਸੀਮੈਂਟ ਦੀ ਚੁੱਕੀ ਤੇ ਆਪਣੇ ਘਰ ਲੈ ਗਿਆ, ਜਾ ਕੇ ਉਸਾਰੀ ਕਰਦਾ ਲਾਤੀ ਉੱਥੇ।
ਜੀ।
ਅਗਲਿਆਂ ਨੇ ਵੀਡੀਓ ਬਣਾ ਲਈ, ਬੋਰੀਆਂ ਲੱਦਣ ਦੀ ਵੀਡੀਓ ਬਣਾ ਲਈ, ਫਿਰ ਲੈ ਕੇ ਜਾਂਦੇ ਵੀਡੀਓ ਬਣਾ ਲਈ, ਫਿਰ ਲਾਉਣ ਸਭ ਕੁਝ ਬਣਾ ਲਈ। ਹੁਣ ਉਹ 250 ਬੋਰੀ ਲੈ ਗਿਆ ਤੇ ਰੌਲਾ ਪਿਆ, ਵਿਰੋਧੀ ਧਿਰ ਨੇ ਰੌਲਾ ਪਾਇਆ। ਮੈਨੂੰ ਵੀ ਇੱਕ ਇਹਨਾਂ ਦੇ ਸਾਬਕਾ ਸਕੱਤਰ ਦਾ ਫੋਨ ਆਇਆ ਸੀ, ਬਕਾਇਦਾ ਤੌਰ ਤੇ ਖਬਰ ਭੇਜੀ ਲਾ ਦਿਓ, ਫਿਰ ਖਬਰ ਲੱਗੀ ਨਹੀਂ ਕਿਤੇ। ਲੇਕਿਨ ਫਿਰ ਵੀ ਰੌਲਾ ਪੈਣ ਤੋਂ ਬਾਅਦ ਇਹਨਾਂ ਨੇ ਜਾਂਚ ਕਰਾਈ ਐਸਜੀਪੀਸੀ ਨੇ ਤੇ ਸਾਬਤ ਹੋ ਗਿਆ ਵੀ ਵਾਕਿਆ ਇਹ 250 ਤੋੜਾ ਜਿਹੜਾ ਵਾ
ਜੀ।
ਇਹ ਗੁਰੂ ਦੀ ਗੋਲਕ ਚੋਂ ਖਰੀਦਿਆ ਹੋਇਆ ਸੀ, ਉਹ ਲੈ ਕੇ ਗਿਆ। ਉਹਦੇ ਵਿੱਚ ਤੁਸੀਂ ਇਹ ਚੀਜ਼ ਵੇਖੋ ਵੀ ਜਿਹੜਾ ਬਾਬਾ ਉੱਥੇ ਕਾਰ ਸੇਵਾ ਵਾਲਾ ਸੀਗਾ, ਉਹਦੇ ਕੋਲ ਬਿੱਲ ਲੈ ਲਿਆ ਵੀ ਸੀ ਮੁੱਲ ਖਰੀਦਿਆ ਉਹਦੇ ਕੋਲ। ਪੜਤਾਲ 'ਚ ਹੈ ਵੀ ਬਾਬਾ ਵੀ ਰਲਿਆ ਸੀ ਇਹਨਾਂ ਨਾਲ, ਬਾਬਾ ਵੀ ਰਲਿਆ ਸੀਗਾ। ਬਾਬੇ ਦੀਆਂ ਸੇਵਾਵਾਂ ਕਾਰ ਸੇਵੇ ਦੀਆਂ ਉਸ ਗੁਰਦੁਆਰੇ ਚੋਂ ਖਤਮ ਕਰ ਦਿੱਤੀਆਂ ਗਈਆਂ ਐਸਜੀਪੀਸੀ ਤੋਂ, ਤੇ ਗੁਰਚਰਨ ਸਿੰਘ ਉੱਥੋਂ ਦਾ ਜਿਹੜਾ ਮੈਨੇਜਰ ਸੀ ਉਹ ਤੇ ਅਕਾਊਂਟੈਂਟ ਕੇਵਲ ਸਿੰਘ, ਦੋ ਬੰਦੇ ਸਸਪੈਂਡ ਕਰ ਦਿੱਤੇ ਗਏ। ਗੱਲ ਇੱਥੇ ਨਹੀਂ ਮੁੱਕਦੀ, ਗੱਲ ਇਹਨਾਂ ਤੇ ਮੁਕੱਦਮਾ ਦਰਜ ਕਰਾਇਆ ਜਾਵੇ, ਇਹ ਜੇਲ੍ਹ ਜਾਣ, ਇਹਨੂੰ ਪਤਾ ਲੱਗਾ ਵੀ ਹੇਰਾਫੇਰੀ ਕਿਵੇਂ ਕਰੀਦੀ ਹੈ। ਹੁਣ ਸਵਾਲ ਇਹ ਉੱਠਦਾ ਵੀ ਜਿਹੜਾ ਐਸਜੀਪੀਸੀ ਮੈਂਬਰ ਸੀ ਉਹਦੇ ਖਿਲਾਫ ਕੀ ਕਾਰਵਾਈ ਕੀਤੀ ਹੁਣ ਤੱਕ? ਜੇ ਕਾਰਵਾਈ ਨਹੀਂ ਕੀਤੀ ਫਿਰ ਤੁਹਾਡੀ ਨਲਾਇਕੀ ਹੈ ਜੀ।
ਜੀ।
ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ ਤੱਕ। ਲੇਕਿਨ ਇਹ ਬਹੁਤਾ ਪੁਰਾਣਾ ਨਹੀਂ, ਇੱਕ ਦੋ ਦਿਨ ਦਾ ਕੇਸ ਆ ਜਿੱਥੇ 250 ਬੋਰੀ ਸੀਮਿੰਟ ਦੀ ਜਿਹੜੀ ਸੀ ਉਹ ਆਪਣੇ ਗੁਰਦੁਆਰੇ ਚੋਂ ਮੈਂਬਰ ਸਾਹਿਬ ਘਰ ਲੈ ਗਏ। ਅਗਲੀ ਗੱਲ, ਦਿੱਲੀ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਜੀਕੇ ਸੀਗੇ, ਉਹਨਾਂ ਤੇ ਇੱਕ ਦੋਸ਼ ਲੱਗਾ ਸੀ।
ਵੀ ਉਹਨਾਂ ਨੇ 50 ਲੱਖ ਰੁਪਈਆ ਵਿਦੇਸ਼ ਤੋਂ ਆਇਆ ਸੀ ਪੌਂਡ ਦੇ ਵਿੱਚ, ਉਹਨਾਂ ਨੇ ਕਢਾਏ ਤੇ ਆਪਣੇ ਘਰ ਲੈ ਗਏ। ਰੌਲਾ ਪਿਆ, ਕੇਸ ਦਰਜ ਹੋਇਆ। ਉਹਨਾਂ ਨੇ ਇੱਕ ਰਸੀਦ ਪੇਸ਼ ਕੀਤੀ ਵੀ ਮੈਂ ਪੈਸੇ ਘਰ ਨਹੀਂ ਖੜੇ, ਮੈਂ ਬਾਬੇ ਹਰਨਾਮ ਸਿੰਘ ਧੁੰਮੇ ਦਿੱਤੇ, ਆਹ ਲਓ ਰਸੀਦ ਮੇਰੇ ਕੋਲ। ਉਹ ਕਹਿੰਦੇ ਭਾਜੀ 50 ਲੱਖ ਦਾ ਮਾਮਲਾ ਸੀ, ਜੇ ਬਾਬੇ ਧੁੰਮੇ ਦਿੱਤੇ ਤੁਸੀਂ ਆਪਣੇ ਲੈਵਲ ਤੇ ਕਿਵੇਂ ਦੇ ਦਿੱਤੇ?
ਜੀ।
ਇਹਦਾ ਫੈਸਲਾ ਤੇ ਐਗਜ਼ੈਕਟਿਵ ਕਮੇਟੀ ਨੇ ਕਰਨਾ ਸੀ, ਇਹਦਾ ਫੈਸਲਾ ਤੇ ਅੰਤਰਿਮ ਕਮੇਟੀ ਨੇ ਕਰਨਾ ਸੀਗਾ ਵੀ ਦੇਣੇ ਜਾਂ ਨਹੀਂ ਦੇਣੇ, ਤੁਸੀਂ ਕਿਵੇਂ ਦੇ ਦਿੱਤੇ? ਉਹ ਕੇਸ ਅੱਜ ਵੀ ਅਦਾਲਤ ਚੱਲਦਾ। ਇਸ ਕਰਕੇ ਸਾਰੇ ਹੀ ਹਮਾਮ 'ਚ ਨੰਗੇ ਨੇ, ਕੋਈ ਠੀਕ ਨਹੀਂ, ਜਿੰਨਾ ਮਰਜ਼ੀ ਤੁਸੀਂ ਰੌਲਾ ਪਾਲੋ, ਹਟਣਾ ਤਾਂ ਫਿਰ ਨਹੀਂ ਹੈਗਾ। ਇੱਥੇ ਹੇਰਾਫੇਰੀ ਜਾਰੀ ਰਹਿਣੀ ਹੈ ਜੀ।
ਜੀ, ਇਸ ਗੱਲ ਨੂੰ ਲੈ ਕੇ CM ਮਾਨ ਨੇ ਵੀ ਅੱਜ ਬੋਲਿਆ ਸੀ। CM ਮਾਨ ਨੂੰ ਜਦੋਂ ਇਹ ਸਵਾਲ ਕੀਤਾ ਗਿਆ ਸੀ SGPC ਮੈਂਬਰਾਂ ਨੇ ਕੀ ਦੋਸ਼ ਲਗਾਏ ਨੇ ਬਾਦਲ ਤੇ, ਤੇ ਉਹਨਾਂ ਨੇ ਵੀ ਕਿਹਾ ਸੀ, ਕਹਿੰਦੇ ਸਾਨੂੰ ਨਹੀਂ ਪਤਾ ਪੈਸੇ ਕਿੱਥੋਂ ਆ ਰਹੇ ਆ, ਪਰ ਲੱਗ ਤਾਂ ਉਧਰੋਂ ਹੀ ਰਹੇ ਆ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਉਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਿਹਾ ਆ ਕਿ ਗੁਰਬਾਣੀ ਦੇ ਪੈਸੇ ਨੇ, ਤੇ ਕਹਿੰਦੇ ਜਦੋਂ ਆਪ ਜਥੇਦਾਰ ਸੀ ਤੇ ਉਹ ਕਹਿੰਦੇ ਸੀ ਵੱਖਰਾ ਚੈਨਲ ਬਣਾਵਾਂਗੇ, ਤੇ ਹੁਣ ਸਿਆਸਤ ਦੇ ਵਿੱਚ ਆ ਗਏ ਨੇ ਤਾਂ ਹੁਣ ਉਹਨਾਂ ਨੂੰ ਵੀ ਗੱਲਾਂ ਆਉਂਦੀਆਂ ਨੇ।
ਹੋਇਆ ਕੀ ਸੀਗਾ?
ਜੀ।
ਗਿਆਨੀ ਹਰਪ੍ਰੀਤ ਸਿੰਘ ਬਕਾਇਦਾ ਤੌਰ ਤੇ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਸੀਗੇ। ਇੱਕ ਸੈਕਸ ਸਕੈਂਡਲ PTC ਦਾ ਹੋ ਗਿਆ ਸੀਗਾ।
ਜੀ।
ਲੋਕਾਂ ਨੇ ਈਮੇਲ ਕੀਤੀਆਂ, ਚਿੱਠੀਆਂ ਲਿਖੀਆਂ, WhatsApp ਕੀਤੇ, ਜਥੇਦਾਰ ਜੀ ਬਹੁਤ ਬਦਨਾਮੀ ਹੋ ਰਹੀ ਹੈ, ਇਹਦਾ ਕੁਝ ਕਰੋ। ਤੇ ਜਥੇਦਾਰ ਸਾਹਿਬ ਨੇ SGPC ਨੂੰ ਆਦੇਸ਼ ਜਾਰੀ ਕਰਤੇ ਸੀ ਵੀ ਵਿਦਇਨ 2 ਔਰ 3 ਡੇਜ਼ ਆਪਣਾ YouTube channel ਤੁਸੀਂ ਬਣਾਓ ਤੇ ਸੈਟੇਲਾਈਟ ਚੈਨਲ ਜਾਂ ਮਹੀਨੇ ਚ ਅਪਲਾਈ ਕਰਕੇ ਲਾਓ ਤੁਸੀਂ।
ਜੀ।
ਹੁਣ ਇਹਨਾਂ ਨੂੰ ਪਤਾ ਹੈ ਜੀ ਸੈਟੇਲਾਈਟ ਚੈਨਲ ਆ ਗਿਆ ਤੇ PTC ਖਤਮ ਕਰਨਾ ਪਊਗਾ।
ਬਿਲਕੁਲ।
PTC ਖਤਮ ਨਹੀਂ ਕੀਤਾ, ਲੇਕਿਨ ਇਹ ਇੰਨੀ ਗੱਲ ਕਹਿੰਦੇ ਨੇ ਸ਼੍ਰੋਮਣੀ ਕਮੇਟੀ ਵਾਲੇ ਵੀ ਸਾਨੂੰ 3 ਕਰੋੜ ਰੁਪਏ ਸਾਲ ਦਾ ਦਿੰਦਾ ਸੀਗਾ PTC। ਤੇ ਦੂਸਰੀ ਚੀਜ਼ ਇਹ ਸੀ ਵੀ ਹੁਣ ਉਹਨਾਂ ਨੇ ਘੱਟ ਕਰਕੇ 2 ਕਰੋੜ ਕਰਤਾ ਵਾ। ਤੇ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਕਹਿੰਦੇ ਨਹੀਂ, ਬੰਦ ਹੀ ਕਰਤੇ ਨੇ ਪੈਸੇ, ਉਹ ਜਿਹੜੇ ਦੇ ਨਹੀਂ ਪੈਸੇ ਦੇ ਹੀ ਨਹੀਂ ਰਹੇ ਉਹਨਾਂ ਨੂੰ। ਸੱਚਾਈ ਕੀ ਆ, ਇਹ ਜਾਂਚ ਦਾ ਵਿਸ਼ਾ ਵਾ। ਤੇ ਪਰ ਮੈਂ ਇਹ ਗੱਲ ਕਹਾਂ, ਉਹਨਾਂ ਨੇ ਕਿਹਾ ਵੀ ਗੁਰਬਾਣੀ ਬਹੁਤ ਵੇਚ ਕੇ ਲੁੱਟਿਆ ਨੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਜੀ।
ਗਿਆਨੀ ਹਰਪ੍ਰੀਤ ਸਿੰਘ ਨੇ ਇਹ ਵੀ ਗੱਲ ਕਹੀ ਸੀਗੀ ਵੀ ਤੁਸੀਂ ਆਪਣਾ ਚੈਨਲ ਵੀ ਬਣਾਓ ਤੇ ਆਪਣੇ ਸਲੋਟ ਦਿਓ ਬਾਕੀ ਚੈਨਲਾਂ ਨੂੰ।
ਲੇਕਿਨ ਇਹਨਾਂ ਨੇ ਅਪਲਾਈ ਕੀਤਾ, ਕਹਿੰਦਾ ਸਾਨੂੰ ਪਰਮਿਸ਼ਨ ਨਹੀਂ ਮਿਲੀ, ਸ਼੍ਰੋਮਣੀ ਕਮੇਟੀ ਦਾ ਪਰਮਿਸ਼ਨ ਨਹੀਂ ਮਿਲੀ, ਪ੍ਰਧਾਨ ਦਾ ਪਰਮਿਸ਼ਨ ਲੈ ਲਓ ਜੀ,
ਜੀ।
ਪ੍ਰਧਾਨ ਨਾਲ ਮਿਲ ਜੂਗੀ। ਤੇ ਪਹਿਲੀ ਗੱਲ ਤੇ ਤੁਹਾਡੀ ਇਹ ਦੋਸ਼ ਹੀ ਗਲਤ ਆ ਵੀ ਸ਼੍ਰੋਮਣੀ ਕਮੇਟੀ ਦਾ ਕਿਉਂ ਨਹੀਂ ਮਿਲੂਗੀ। ਕਈ ਮੰਦਰਾਂ ਦੇ ਵਿੱਚ ਜਿਹੜੇ ਉਹ ਸਿੱਟ ਦੇ ਚੈਨਲ ਚੱਲਦੇ, ਕਿੱਥੋਂ ਪਰਮਿਸ਼ਨ ਲੈ ਲਈ ਉਹਨਾਂ ਨੇ? ਇਹ ਨਲਾਇਕੀਆਂ ਆਪਣੀਆਂ ਇਹਨਾਂ ਦੀ ਹੈਗੀਆਂ ਵਾ। ਜਦੋਂ ਉਹ ਫਾਈਲ ਉਸ ਮੰਤਰੀ ਕੋਲੇ ਗਈ ਸੀ ਨਾ, ਉਹ ਮੰਤਰੀ ਨੇ ਫਾਈਲ ਸਿਰ ਨੂੰ ਲਾਈ ਸੀ ਵੀ ਸ਼ੁਕਰ ਆ ਮੈਨੂੰ ਵੀ ਗੁਰੂ ਘਰ ਤੋਂ ਕੋਈ ਸੇਵਾ ਮਿਲੀ ਕਰਨ।
ਜੀ।
ਲੇਕਿਨ ਜਿਹੜੀਆਂ ਫਾਰਮੈਲਿਟੀ ਇਹਨਾਂ ਨੂੰ ਕਿਹਾ ਸੀ ਇਹਨਾਂ ਪੂਰੀ ਨਹੀਂ ਸੀ ਕੀਤੀ, ਜਿਹਦੇ ਕਰਕੇ ਫਾਈਲ ਰੁਕ ਗਈ। ਇਸ ਕਰਕੇ ਉਹ ਜਿਹੜਾ ਸਿੱਟ ਚੈਨਲ ਕਿਹਾ ਗਿਆਨੀ ਹਰਪ੍ਰੀਤ ਸਿੰਘ ਨੇ ਸੀਗਾ, ਲੇਕਿਨ ਅੱਜ ਤੱਕ ਮੇਰੇ ਖਿਆਲ 4 ਸਾਲ ਹੋ ਗਏ ਉਹਦੇ ਤੇ ਕੋਈ ਕਾਰਵਾਈ ਅੱਗੇ ਨਹੀਂ ਹੋਈ, ਕਿਉਂਕਿ ਪਤਾ ਜੇ ਉਹ ਚੈਨਲ ਬਣ ਗਿਆ ਤੇ ਫਿਰ ਪੀਟੀਸੀ ਨੂੰ ਕੌਣ ਵੇਖੂ ਜੀ।
ਪਰ ਸਾਹਿਬ, ਅੱਜ ਬਠਿੰਡਾ ਬਲਾਸਟ ਹੋਇਆ, ਉਸ ਖਬਰ ਨੂੰ ਅਸੀਂ ਕਿਸ ਤਰੀਕੇ ਨਾਲ ਲੈ ਸਕਦੇ ਹਾਂ ਕਿ ਇੱਕ ਇਹ ਸੋਚੀਏ ਕਿ ਨੌਜਵਾਨ ਪੀੜ੍ਹੀ ਜਿਹੜੀ ਆ ਜ਼ਿਆਦਾ ਅੱਗੇ ਤੱਕ ਸੋਚ ਰਹੀ ਹੈ ਕਿ ਇੰਨਾ ਇਨਵੈਸਟਮੈਂਟ ਜਾਂ ਫਿਰ ਐਕਸਪੈਰੀਮੈਂਟ ਘਰੇ ਕਰਨਾ ਚਾਹੁੰਦੀ ਹੈ, ਪਰ ਇਹ ਵੀ ਇੱਕ ਬਲਾਸਟ ਦੀ ਸਮੱਗਰੀ ਘਰੇ ਬਣਾਉਣਾ ਤੇ ਫਿਰ ਉਹ ਮੰਗਵਾਉਣਾ ਤੇ ਫਿਰ ਘਰੇ ਬਲਾਸਟ ਹੋ ਜਾਣਾ, ਤੁਸੀਂ ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਇਹ ਥਾਣਾ ਨਈਆਂ ਵਾਲਾ ਦੇ ਪਿੰਡ ਜਿੰਦਾ ਦਾ ਇੱਥੇ ਵਿਸਫੋਟਕ ਸਮੱਗਰੀ ਜਿਹੜੀ ਸੀ, ਇਹ ਮੁੰਡਾ ਜਿਹੜਾ ਇਹਦਾ ਨਾਮ ਹੈ, ਸ਼ਾਇਦ ਨਾਮ ਭੁੱਲ ਗਿਆ ਉਹਦਾ, ਗੁਰਪ੍ਰੀਤ ਸਿੰਘ 19 ਸਾਲ ਦੀ ਉਮਰ ਹੈ, ਇਹਦਾ ਪਿਤਾ ਜਗਤਾਰ ਸਿੰਘ।
ਜੀ,
ਇਹਨੂੰ ਹੁਣ ਪੁਲਿਸ ਅੱਤਵਾਦੀ ਗਤੀਵਿਧੀਆਂ ਜੋੜ ਰਹੀ ਹੈ।
ਜੀ।
ਹੁਣ ਗੁਰਪ੍ਰੀਤ ਸਿੰਘ ਦੇ ਕਹਿੰਦੇ ਪਾਕਿਸਤਾਨ ਜਿਹੜੇ ਕੱਟੜ ਵਿੱਚ ਬੈਠੇ ਆ, ਉਹਨਾਂ ਦਾ ਫੈਨ ਸੀਗੀ ਤੇ ਉਹਨਾਂ ਦਾ ਸੰਪਰਕ ਸੀ। ਤੇ 12 ਸਤੰਬਰ ਨੂੰ ਗੁਰਪ੍ਰੀਤ ਜਿਹੜਾ ਜੰਮੂ ਕਠੂਆ ਜਾ ਰਿਹਾ ਸੀਗਾ, ਕੱਲ ਨੂੰ ਉਹਨੇ, ਅੱਜ ਉਹਨੇ ਜੰਮੂ ਜਾਣਾ ਸੀਗਾ, ਸੌਰੀ ਕਠੂਆ ਜਾ ਰਿਹਾ ਸੀਗਾ। ਹੁਣ ਇਹਨੇ ਕੀ ਕੀਤਾ ਵੀ ਇਹਨੇ ਆਨਲਾਈਨ ਕੋਈ ਸਮਾਨ ਮੰਗਾਇਆ ਜਿਹਦੇ ਚ ਗੰਧਕ ਸੀ, ਪੋਟਾਸ਼ ਸੀ, ਇਦਾਂ ਕਰਕੇ ਥੋੜ੍ਹੀ ਜਿਹੜੀਆਂ ਜਲਨ ਸੀ ਚੀਜ਼ਾਂ ਸੀਗੀਆਂ। ਤੇ ਸਵੇਰੇ 6 ਵਜੇ ਇਹਨੇ ਆਪਣਾ ਜਿਹੜਾ ਸੀ ਉਹ ਸਮਾਨ ਬਣਾਉਣਾ ਸ਼ੁਰੂ ਕਰ ਦਿੱਤਾ। ਬਣਾਉਂਦੇ ਬਣਾਉਂਦੇ ਉਹ ਬਲਾਸਟ ਹੋ ਗਿਆ। ਬਲਾਸਟ ਹੋਣ ਤੋਂ ਬਾਅਦ ਇਹ ਫੱਟੜ ਹੋ ਗਿਆ, ਲੇਕਿਨ ਇਹ ਬਲਾਸਟ ਛੋਟਾ ਸੀਗਾ
ਜੀ।
ਸ਼ਾਮਾਂ ਨੂੰ ਬਕਾਇਦਾ ਤੌਰ ਤੇ ਉਹਦੇ ਪਿਤਾ ਜਿਹੜੇ ਜਗਤਾਰ ਸਿੰਘ ਹੋਰੀਂ, ਉਹ ਸਮਾਨ ਇਕੱਠਾ ਕਰਕੇ ਬਲਾਸਟ ਫੇਰ ਹੋਇਆ। ਜਦੋਂ ਫੇਰ ਬਲਾਸਟ ਹੋਇਆ ਤੇ ਫੇਰ ਤੁਹਾਨੂੰ ਦੱਸਦੇ ਵੀ ਉਹਨਾਂ ਦੇ ਘਰ ਦੇ ਸ਼ੀਸ਼ੇ ਟੁੱਟ ਗਏ, ਕਾਫੀ ਵੱਡਾ ਬਲਾਸਟ ਸੀ। ਪਿਓ ਪੁੱਤ ਦੋਵੇਂ ਫੱਟੜ ਨੇ।
ਜੀ।
ਜਿਹੜਾ ਗੁਰਪ੍ਰੀਤ ਸਿੰਘ ਆ, ਉਹਦੀ ਬਾਂਹ ਤੇ ਵੀ ਸੱਟ ਆ, ਲੱਤ ਤੇ ਵੀ ਸੱਟ ਆ, ਸਿਰ 'ਚ ਵੀ ਸੱਟ ਆ, ਮੂੰਹ ਤੇ ਵੀ ਕਾਫੀ ਕੁਝ ਕੰਕਰਾਂ ਵੱਜੀਆਂ, ਕੀ ਵਜ੍ਹਾ ਨਹੀਂ ਪਤਾ ਹੈਗਾ। ਉਹ ਹਸਪੀਟਲ ਜੇਰੇ ਇਲਾਜ ਹੈ। ਅਮਨਜੋਤ ਕੌਂਡਲ ਜਿਹੜੀ ਐਸਐਸਪੀ, ਉਹ ਇਹ ਮੰਨਦੀ ਆ ਵੀ ਅਸੀਂ ਉਹਨਾਂ ਦਾ ਜਿਹੜਾ ਮੋਬਾਈਲ ਆ ਉਹ ਆਪਣੇ ਕਬਜ਼ੇ 'ਚ ਲੱਗ ਗਿਆ ਤੇ ਉਹਦੇ ਸਾਨੂੰ ਇਤਰਾਜ਼ਯੋਗ ਚੀਜ਼ਾਂ ਮਿਲੀਆਂ ਨੇ।
ਪਾਕਿਸਤਾਨ ਕੱਟੜਪੰਥੀਆਂ ਨਾਲ ਸੰਬੰਧ ਹੋਣ ਦੇ ਕਰਕੇ ਮਿਲੇ ਸੀ। ਇਹ ਹੁਣ ਪਤਾ ਨਹੀਂ ਸੱਚਾਈ ਕੀ ਆ, ਲੇਕਿਨ ਘਟਨਾ ਬੇਹੱਦ ਮਾੜੀ ਹੈ। ਜੇ ਇਸ ਤਰੀਕੇ ਨਾਲ ਨੌਜਵਾਨਾਂ ਦੀ ਭਾਵਨਾ ਬਣ ਰਹੀ ਹੈ ਨਾ, ਤੇ ਫਿਰ ਸਭ ਅੱਛਾ ਨਹੀਂ। ਤੁਹਾਨੂੰ ਪਤਾ ਹੋਏਗਾ, ਪਾਕਿਸਤਾਨ ਤੋਂ ਬਾਅਦ ਸ਼੍ਰੀਲੰਕਾ, ਸ਼੍ਰੀਲੰਕਾ ਤੋਂ ਬਾਅਦ ਬਕਾਇਦਾ ਤੌਰ ਤੇ ਬੰਗਲਾਦੇਸ਼, ਬੰਗਲਾਦੇਸ਼ ਤੋਂ ਬਾਅਦ ਨੇਪਾਲ, ਤੇ ਏਸ਼ੀਆ ਦਾ ਸਭ ਤੋਂ ਪਾਵਰਫੁਲ ਕੰਟਰੀ ਮੰਨੇ ਦੱਖਣੀ ਏਸ਼ੀਆ ਦਾ ਇੰਡੀਆ ਵਾ। ਇਹਨੂੰ ਬਰਬਾਦ ਕਰਨ ਵਾਸਤੇ ਸ਼ਕਤੀਆਂ ਲੱਗੀਆਂ ਨੇ ਤੇ ਪਿਛਲੇ 13 ਸਾਲਾਂ ਦੇ ਵਿੱਚ 87 ਦੇਸ਼ਾਂ ਦੇ ਵਿੱਚ ਬਦਲਾਅ ਆਏ ਨੇ। ਉੱਥੇ ਲੋਕਾਂ ਨੇ ਇਮਾਨਦਾਰੀ ਨਾਲ ਉੱਥੇ ਮੁੜ ਕੇ ਫਿਰ ਜਿਹੜੀ ਸੀ ਉਹ ਸਰਕਾਰਾਂ ਬਣੀਆਂ ਨੇ, ਉਹ ਟੈਕਨੋਕਰੇਟ ਦੀਆਂ ਸਰਕਾਰਾਂ ਆ ਰਹੀਆਂ ਨੇ। ਨਾ ਡੈਮੋਕ੍ਰੇਸੀ ਆ ਰਹੀ ਆ, ਨਾ ਡਿਕਟੇਟਰਸ਼ਿਪ ਆ ਰਹੀ ਆ, ਟੈਕਨੋਕਰੇਟ ਆ ਰਹੇ ਨੇ। ਟੈਕਨੋਕਰੇਟ ਕੀ ਹੁੰਦੇ ਆ? ਵੇਖਣ ਨੂੰ ਲੱਗੇ ਵੀ ਕੰਮ ਬੜਾ ਹੋ ਰਿਹਾ, ਅਸਲ 'ਚ ਕੁਝ ਹੁੰਦਾ ਨਹੀਂ ਹੁੰਦਾ, ਡਿਵੈਲਪਮੈਂਟ ਬੜੀ ਹੋ ਰਹੀ ਹੈ। ਲੇਕਿਨ ਬੰਗਲਾਦੇਸ਼ ਵਾਲਿਆਂ ਨੇ ਕੁਝ ਆਪਣੇ ਲੋਕਾਂ ਨੂੰ ਰੁਜ਼ਗਾਰ ਦਿੱਤੇ ਨੇ, ਕੰਮ ਕਰ ਰਹੇ ਨੇ। ਜਿਹੜੀ ਅਮਰੀਕਾ ਉਹ ਚਾਹੁੰਦੀ ਇਸ ਤਰੀਕੇ ਦਾ ਇੱਥੇ, ਚਾਈਨਾ ਚਾਹੁੰਦਾ ਡਿਕਟੇਟਰਸ਼ਿਪ, ਤੇ ਨਿਗਾਹ ਹੁਣ ਸਾਡੇ ਤੇ ਹੈ। ਤੇ ਸਾਡੇ ਵਿੱਚ ਵੀ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋ ਗਈ ਆ।
ਜੀ।
ਜੇ ਕਿਤੇ ਜੈ ਪ੍ਰਕਾਸ਼ ਨਰਾਇਣ ਪੈਦਾ ਹੋ ਗਿਆ ਤੇ ਫਿਰ ਤਬਾਹੀ ਬੜੀ ਮਚੇਗੀ, ਇਹ ਤੁਹਾਨੂੰ ਦੱਸ ਦਿਆਂ ਮੈਂ। ਤੇ ਇਹ ਉਹਦਾ ਹਿੱਸਾ ਹੋ ਸਕਦਾ ਹੈ ਜੀ।
ਜੀ, ਬਿਕਰਮ ਸਿੰਘ ਮਜੀਠੀਆ ਦੀ ਵੀ ਗੱਲ ਕਰ ਲੈਂਦੇ ਹਾਂ। ਬਿਕਰਮ ਸਿੰਘ ਮਜੀਠੀਆ ਨੇ ਆਪਣੀ ਜ਼ਮਾਨਤ ਪਟੀਸ਼ਨ ਲਾਈ ਹੋਈ ਸੀ ਹਾਈ ਕੋਰਟ ਨੇ, ਉਸ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਜਵਾਬ। ਕੀ ਲੱਗਦਾ ਹੈ ਕਿ ਕੋਈ ਰਾਹਤ ਬਿਕਰਮ ਸਿੰਘ ਮਜੀਠੀਆ ਨੂੰ ਮਿਲ ਸਕਦੀ ਹੈ?
ਬਿਕਰਮ ਸਿੰਘ ਮਜੀਠੀਆ ਨੇ ਆਪਣੀ ਜ਼ਮਾਨਤ ਦੇ ਨਾਲ ਨਾਲ ਇਹ ਲਾਇਆ ਸੀਗਾ ਵੀ ਜਿਹੜਾ ਕੇਸ ਮੇਰੇ ਤੇ ਦਰਜ ਕੀਤਾ ਗਿਆ ਬਾਅਦ ਦੇ ਵਿੱਚ ਵੀ ਇਹਨਾਂ ਹਮਲਾ ਕੀਤਾ ਵਿਜੀਲੈਂਸ ਦੀ ਟੀਮ ਤੇ, ਉਹ ਗਲਤ ਆ।
ਜੀ।
ਉਹ ਕੇਸ ਉਹਨੇ ਕੁਐਸ਼ ਕਰਨ ਵਾਸਤੇ ਆਪਣੇ ਲਾਇਆ ਸੀਗਾ ਤੇ ਉਹਦੇ ਉੱਤੇ ਬਕਾਇਦਾ ਤੌਰ ਤੇ ਹਾਈ ਕੋਰਟ ਨੇ ਜਿਹੜੀ ਸੀ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਤਾ, ਆਓ ਜੀ ਜਵਾਬ ਦਿਓ। ਉਹਦੇ ਵਿੱਚ ਬਿਕਰਮ ਮਜੀਠੀਆ ਜਿੰਨਾ ਮਰਜ਼ੀ ਜ਼ੋਰ ਲਾ ਲੇ, ਉਹ ਪਰਚਾ ਦਰਜ ਹੋਇਆ, ਉਹਦੀ ਇਨਕੁਆਇਰੀ ਵੀ ਹੋਈ ਹੈ, ਸਭ ਕੁਝ ਹੋਇਆ ਵਾ। ਉਹ ਚ ਉਮੀਦ ਆ ਵੀ ਕਿਸੇ ਪ੍ਰਕਾਰ ਦੀ ਰਾਹਤ ਨਾ ਇਹਨੂੰ ਜ਼ਮਾਨਤ ਮਿਲਣੀ ਆ ਤੇ ਨਾ ਇਹਨੂੰ ਬਕਾਇਦਾ ਤੌਰ ਤੇ ਜਿਹੜੀ ਆ ਉਹ ਕੇਸ ਖਾਰਜ ਹੋਣਾ, ਕੇਸ ਚੱਲੇਗਾ ਵੀ। ਲੇਕਿਨ ਹਾਲ ਦੀ ਘੜੀ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਨੋਟਿਸ ਜਾਰੀ ਕਰਤਾ ਵੀ ਆਪਣਾ ਰਿਕਾਰਡ ਲੈ ਕੇ ਆਓ, ਦੱਸੋ ਜੀ ਇਹ ਕੀ ਮਾਜਰਾ ਹੈ ਜੀ।
ਜੀ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ।